ਕਟੋਰੇ ਵਿੱਚ ਦੁੱਧ ਪਾ ਲਿਆ, ਵਿੱਚ ਗੜਵੇ ਦੇ ਪਾਣੀ, ਪਤਾ ਨਹੀਂ ਕਿਹੜੀਆਂ ਕਿਹੜੀਆਂ ਧਾਰਨਾ ਬਣਾਤੀਆਂ ਹਨਾ। ਆਜ ਆਜੋ ਬਾਬਾ ਜੀ, ਆਓ ਬਾਬਾ ਜੀ, ਦਰਸ਼ਨ ਦੇ ਦਿਓ ਬਾਬਾ ਜੀ, ਹਨਾ, ਦੇ ਦਿਓ ਦਰਸ਼ਨ ਬਾਬਾ ਜੀ, ਦਿਓ ਦਰਸ਼ਨ ਮੇਰੇ ਬਾਬਾ ਜੀ, ਇਹੋ ਜਿਹਾ ਕੁਝ ਕਰੀ ਜਾਂਦੇ ਨੇ। ਇੱਕ ਮੋਟਾ ਜਿਹਾ ਸਾਧ, ਉਹ ਇੱਕ ਵਾਰ ਪੜ੍ਹਨ ਲੱਗਿਆ ਹੋਇਆ, ਜਿਹਨੂੰ ਬੀਬੀਆਂ ਦੇ ਸੁਪਨੇ ਆਉਂਦੇ ਰਹਿੰਦੇ ਨੇ, ਮੈਂ ਕੱਲ੍ਹ ਵੀ ਗੱਲ ਕਰਦਾ ਸੀ, ਉਹ ਪੜ੍ਹਨ ਲੱਗਿਆ ਹੋਇਆ ਲੱਕ ਹਿੱਲੇ ਮਜਾਜਣ ਜਾਂਦੀ ਦਾ। ਸ਼ਰਮ ਨਹੀਂ ਆਉਂਦੀ ਯਾਰ ਇਹਨਾਂ ਨੂੰ? ਤੇ ਇਹਨਾਂ ਨੂੰ ਅਸੀਂ ਮਹਾਂਪੁਰਖ ਮੰਨਦੇ ਹਾਂ, ਇਹਨਾਂ ਨੂੰ ਅਸੀਂ ਸੰਤ ਬ੍ਰਹਮ ਗਿਆਨੀ ਇੱਕ ਸੌ ਅੱਠ, ਇੱਕ ਹਜ਼ਾਰ ਅੱਠ ਬਣਾਈ ਬੈਠੇ ਹਾਂ, ਜਿਹੜੇ ਗੁਰੂ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਉੱਥੇ ਬੈਠ ਕੇ ਤੀਆਂ ਦੇ ਉੱਪਰ ਔਰਤਾਂ ਦੇ, ਬੀਬੀਆਂ ਦੇ ਬੰਗਾ ਪਾ ਰਹੇ ਹੁੰਦੇ ਨੇ, ਚੂੜੀਆਂ ਪਾ ਰਹੇ ਹੁੰਦੇ ਨੇ ਅਤੇ ਨਾਲ ਕਹਿ ਰਹੇ ਹੁੰਦੇ ਨੇ ਲੱਕ ਹਿੱਲੇ ਮਜਾਜਣ ਜਾਂਦੀ ਦਾ। ਇਹ ਕਿਹੜੀ ਗੁਰਬਾਣੀ ਦਾ ਵਿਚ-, ਕਿਹੜੀ ਗੁਰਬਾਣੀ ਦੀ ਵਿਚਾਰ ਹੋ ਰਹੀ ਹੈ ਜੀ? ਕਿਹੜੇ ਸ਼ਬਦ ਦੀ ਵਿਚਾਰ ਹੋ ਰਹੀ ਹੈ? ਕਦੇ ਕੀਤੀ ਹੈ ਇਹਨਾਂ ਨੇ ਸ਼ਬਦ ਦੀ ਵਿਚਾਰ? ਜਿਹੜਾ ਮੋਟਾ ਪਤਲਾ ਸਟੇਜ ਦੇ ਉੱਪਰ ਬੈਠਦਾ ਉਹੀ ਸ਼ੁਰੂ ਹੋ ਜਾਂਦਾ ਫਿਰ। ਉਹ ਜਿਉਂ ਸਿਫਤ ਆ, ਜਿਹੜਾ ਸਟੇਜ ਤੇ ਬੈਠਾ ਉਹ ਥੱਲੜੇ ਦੀਆਂ ਸਿਫਤਾਂ ਕਰੀ ਜਾਂਦਾ, ਥੱਲੜਾ ਆ ਕੇ ਉੱਪਰ ਬੈਠਦਾ ਉਹ ਫਿਰ ਜਿਹੜਾ ਉੱਪਰ ਉੱਠ ਕੇ ਗਿਆ ਹੁੰਦਾ ਉਹਦੀਆਂ ਸਿਫਤਾਂ, ਬ੍ਰਹਮ ਗਿਆਨੀ, ਮਹਾਂਪੁਰਖ, ਮਹਾਂਪੁਰਖ, ਉਪਮਾ ਤਾਂ ਆਪਦੀ ਕਰਵਾਉਣੀ ਹੁੰਦੀ ਆ ਨਾ। ਆਹ ਕਰਤੂਤਾਂ ਨੇ ਇਹਨਾਂ ਦੀਆਂ। ਆ ਪ੍ਰਚਾਰਕ ਵੀਰਾਂ ਨੂੰ ਬੇਨਤੀ ਹੈ, ਜਿਹੜੇ ਸੱਚ ਦੇ ਪ੍ਰਚਾਰਕ ਕਹਿੰਦੇ ਨੇ ਆਪਣੇ ਆਪ ਨੂੰ, ਜਿਨ੍ਹਾਂ ਨੂੰ ਵੱਡੇ ਵੱਡੇ ਅਵਾਰਡ, ਅਵਾਰਡ ਵੀ ਮਿਲੇ ਹੋਏ ਨੇ, ਬੋਲੋ ਸੱਚ, ਜੁਰਤ ਨਾਲ ਬੋਲੋ ਵੀ ਡੇਰਿਆਂ ਤੇ ਕੀ ਹੋ ਰਿਹਾ ਸਾਡੇ। ਕਦੇ ਬੋਲੇ ਆਪਾਂ?